ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਜੋ ਚਰਨ ਘਾਟ ਵਾਲੇ ਤੋਂ ਬਾਅਦ ਆ ਲੱਖੇ ਤੇ ਗੁਰਜੀਤ ਆ, ਜਿਹਨੂੰ ਬਾਬਾ ਕਹਿੰਦੇ ਨੇ ਲੋਕ ਆ, ਪਖੰਡੀ ਸਾਧ ਆ, ਜਿਨ੍ਹਾਂ ਨੇ ਡੇਰਿਆਂ ਦੇ ਵਿੱਚ ਬਹਿ ਕੇ ਬੀਬੀਆਂ ਦੇ ਨਾਲ, ਬੱਚਿਆਂ ਦੇ ਨਾਲ ਕੁਕਰਮ ਕੀਤੇ ਨੇ, ਬਦਫੈਲੀਆਂ ਕੀਤੀਆਂ ਨੇ, ਜਿਨ੍ਹਾਂ ਦਾ ਮੁੱਦਾ ਭਾਈ amaritpalsinghmehron ਨੇ ਵੱਡੀ ਪੱਧਰ ਤੇ ਚੁੱਕਿਆਗਾ, ਸੰਗਤਾਂ ਨੂੰ ਸੁਚੇਤ ਕੀਤਾਗਾ ਕਿ ਇਹਨਾਂ ਠੱਗ ਸਾਧਾਂ ਦੇ ਕੋਲੇ ਨਾ ਜਾਓ ਤੇ ਇਹਨਾਂ ਦੀਆਂ ਕਰਤੂਤਾਂ ਫਾਸ ਕੀਤੀਆਂ ਨੇ। ਪਰ ਤੁਹਾਨੂੰ ਮੈਂ ਦੱਸ ਦਾਂਗਾ, ਇਹਨਾਂ ਦੇ ਵਿੱਚ ਵਿਚਾਲੇ ਜਿਹੜਾ ਵਿਚੋਲਾ ਬਣ ਰਿਹਾ ਹੈਗਾ, ਉਹ ਹੈਗਾਗਾ ਨੀਲੇ ਢੱਕਣ ਵਾਲਾ ਗਾ। ਕਹਿੰਦਾ ਨੀਲਾ ਢੱਕਣ ਚੱਕ ਦੇਣਾ ਤੇ ਮੀਂਹ ਵਰਸ ਜਾਣਾ, ਤੇ ਉਹ ਹੈਗਾ ਗਾ ਜੋਨੀ ਬਾਬਾ ਰਵਿੰਦਰ ਜੋਨੀ, ਜਿਹਨੂੰ ਬਾਬਾ ਕਹਿੰਦੇ ਆ। ਸਿੱਖ ਕੌਮ ਦੇ ਵਿੱਚ ਬੜੀ ਹਾਮੀ ਭਰਦਾ ਸੀ। ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਸੀ, ਉਦੋਂ ਕਹਿੰਦਾ ਹੁੰਦਾ ਸੀ ਕਿ ਉਹਨੂੰ ਸੋਧਾ ਲਾ ਕੇ ਆ ਜਾਓ, ਉਹਨੂੰ ਮਾਰ ਕੇ ਆ ਜਾਓ ਤੇ ਮੈਂ ਸਾਂਭਾਂਗਾ। ਗੱਲਾਂ ਕਰਦਾ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀਆਂ। ਤੇ ਅੱਜ ਜਿਨ੍ਹਾਂ ਸਾਧਾਂ ਨੇ ਬਲਾਤਕਾਰ ਕੀਤੇ ਨੇ, ਅੱਜ ਉਹਨਾਂ ਦੀ ਪਿੱਠ ਉੱਤੇ ਜਾ ਕੇ ਜੋਨੀ ਬਾਬਾ ਖੜਾ ਹੈਗਾ। ਤੇ ਹੁਣ ਤਾਂ ਜਿਹੜੀਆਂ ਰਿਕਾਰਡਿੰਗਾਂ ਵੀ ਜਿਹੜੀਆਂ amaritpalsinghmehron ਨੇ ਜਿਹੜੀਆਂ ਵਾਇਰਲ ਕਰ ਦਿੱਤੀਆਂ ਜੋਨੀ ਬਾਬੇ ਦੀਆਂ, ਕਿ ਦੱਸੋ ਲੱਖੇ ਬਾਬੇ ਦੇ ਨਾਲ ਦਸ ਲੱਖ ਦੇ ਵਿੱਚ ਸਮਝੌਤਾ ਕਰਾਵਾਂ। ਤੇ ਹੁਣ ਜਿਹੜਾ ਇਹ ਜੋਨੀ ਬਾਬਾ ਕਹਿ ਰਿਹਾ ਕਿ ਅੰਮ੍ਰਿਤਪਾਲ ਤੋਂ ਮਹਿਰੋਂ ਉਹਨਾਂ ਤੋਂ ਸੋਨਾ ਮੰਗਦਾ ਸੀ, ਫੋਰਚੂਨਰ ਗੱਡੀ ਮੰਗਦਾ ਸੀ, ਰੁਪਈਏ ਮੰਗਦਾ ਸੀ। ਹੁਣ ਇਹਨਾਂ ਦੀਆਂ ਕਰਤੂਤਾਂ ਨੇ ਜਿਹੜੀਆਂ ਸਾਧਾਂ ਦੀਆਂ, ਉਹ ਮੈਂ ਤੁਹਾਨੂੰ ਪਹਿਲਾਂ ਵੀਡੀਓ ਸੁਣਾ ਦਾਂ ਇੱਕ ਥੋੜ੍ਹੀ ਜੀ ਸੁਣੀ ਸ਼ਾਇਦ ਤੁਸੀਂ ਹੋਣੀ, ਪਰ ਤੁਹਾਨੂੰ ਮੈਂ ਦੋ ਵੀਡੀਓ ਸੁਣਾਉਣਾ ਇਹਨਾਂ ਠੱਗ ਟੋਲਿਆਂ ਵਾਲਿਆਂ ਦੀਆਂ, ਤੇ ਫਿਰ ਗੱਲਬਾਤ ਕਰਦੇ ਹਾਂ ਧਿਆਨ ਦੇ ਨਾਲ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ। ਇਹਨਾਂ ਨੇ ਪੰਜਾਬ ਦੇ ਵਿੱਚ ਗੰਦ ਬੜਾ ਪਾਇਆਗਾ।
ਅੱਠ ਅੱਠ ਦਸ ਅੱਠ ਅੱਠ ਦਸ ਦਸ ਸਾਲ ਦੇ ਬੱਚਿਆਂ ਨੂੰ ਨੰਗੇ ਕਰਕੇ ਉਹਨਾਂ ਦੇ ਟਾਇਲਟ ਵਾਲੀ ਜਗ੍ਹਾ ਨੂੰ ਚੱਟ ਰਿਹਾ ਉਹ ਬੰਦਾ। ਸਟੇਜਾਂ ਤੇ ਬਹਾਏ ਹੋਏ ਆ ਕੀਰਤਨ ਕਰਨ ਵਾਸਤੇ, ਉਹਨਾਂ ਨੂੰ ਕਿਹੜਾ ਪਤਾ ਨਹੀਂ।
ਬਹੁਤ ਸ਼ਰਮਨਾਕ ਹੈ, ਬਹੁਤ ਜ਼ਿਆਦਾ।
ਇਹਨੂੰ ਤੁਸੀਂ ਚਲਾ ਲਿਓ ਜ਼ੂਮ ਕਰਕੇ।
ਕੀ ਲਿਖਿਆ ਹੋਇਆ ਇਹਦੇ 'ਚ?
ਚਾਰ ਜਨਾਨੀਆਂ ਦਾ ਤਾਂ ਮੈਨੂੰ ਮਤਲਬ ਕਿ ਬਿ- ਬਿਲਕੁਲ ਪਤਾ ਹੈ, ਮੈਂ ਸਬੂਤ ਆ। ਇਹਨੇ ਮੈਨੂੰ ਵੀ ਟੱਚ ਕੀਤਾ ਹੈ। ਇੱਕ ਲੇਡੀਜ਼ ਆਇਆ ਕਰਦੀ ਸੀ ਹਾਂਗਕਾਂਗ ਤੋਂ, ਆਪਣੇ ਪਰਸਨਲੀ ਸਪੈਸ਼ਲ ਕਮਰੇ ਦੇ ਉੱਪਰ ਰੱਖਦਾ ਹੁੰਦਾ ਸੀਗਾ ਉਹਨੂੰ, ਬਾਹਰੋਂ ਲੋਕ ਲਗਾ ਦਿੰਦਾ ਹੁੰਦਾ ਸੀਗਾ, ਅੰਦਰ ਉਹਨੂੰ ਵਾੜ ਕੇ। ਮੈਂ ਖੁਦ ਦੇਖਿਆ, ਸਰੋਵਰ ਦੇ ਵਿੱਚੋਂ ਮੱਛੀਆਂ ਫੜ ਕੇ ਵੀ ਮੱਛੀਆਂ ਖਾਂਦੇ ਹੁੰਦੇ ਸੀਗੇ ਤਲ ਕੇ ਉੱਥੇ।
ਅੱਛਾ।
ਦੇਖੋ ਜੀ, ਬਹੁਤ ਵੱਡੀ ਇਹ ਸਟੇਟਮੈਂਟ ਆ।
ਇਹ ਸਟੇਟਮੈਂਟ ਮੈਂ ਸਾਹਮਣੇ ਬੈਠ ਕੇ ਦੇ ਸਕਦੀ ਹਾਂ ਲੱਖੇ ਦੇ। ਸਾਡੀ ਕੁੜੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਬਾਹਰ ਭੇਜਣੀ ਹੈ, ਇਹਨਾਂ ਨੇ ਮਤਲਬ ਕਿ ਮਾਰ ਮੁਕਾ ਦਿੱਤੀ, ਉਹ ਸਾਨੂੰ ਕਹੀ ਜਾਂਦੇ ਸੀਗੇ ਬਾਹਰ ਭੇਜਤੀ।
ਹਾਂਜੀ। ਲੜਕੀ ਮਿਲੀ ਨਹੀਂ ਜਿਉਂਦੀ ਤਾਂ ਮਰੀ ਡੈੱਡ ਬੋਡੀ ਵੀ ਨਹੀਂ ਮਿਲੀ ਉਹਦੀ?
ਠੀਕ ਹੈ। ਨਹੀਂ ਜੀ, ਕੁਛ ਅਤਾ ਪਤਾ ਹੀ ਨਹੀਂ ਜੀ ਉਹਦਾ।
ਉਹ ਜਿਹੜੀਆਂ ਸੱਚ ਬੋਲਣ ਵਾਲੀਆਂ ਮਸ਼ੀਨਾਂ ਜਿਹੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਕੀ ਕਹਿੰਦੇ ਹੁੰਦੇ ਆ?
ਸੁਣ ਲਈ ਵੀਡੀਓ। ਹੁਣ ਤੁਹਾਨੂੰ ਮੈਂ ਇੱਕ ਉਹ ਸਾਧ ਦੀ ਵੀਡੀਓ ਸੁਣਾਉਂਗਾ ਲੱਖੇ ਦੀ। ਉਹ ਸਰੋਵਰ ਚੋਂ ਫੜ ਕੇ ਮੱਛੀਆਂ ਨਾਨਕਸਰ ਵਾਲੇ ਖਾਣ ਤੇ ਕਹਿੰਦੇ ਨਾਨਕਸਰ ਭਗਤੀ ਦਾ ਘਰ ਆ। ਆ ਲੱਖੇ ਵਰਗੇ ਜਿਹਨੂੰ ਤੁਸੀਂ ਬਾਬਾ ਕਹਿੰਦੇ ਹੋ, ਉਹਨਾਂ ਦੀ ਜੀਭ ਤਤਲਾਉਂਦੀ ਆ। ਕਿਉਂ ਤਤਲਾਉਂਦੀ ਆ? ਇੱਕ ਬੱਚੇ ਦੀ ਹੋਰ ਵੀਡੀਓ ਵਾਇਰਲ ਹੋ ਰਹੀ ਆ। ਉਹ ਕਹਿੰਦਾ ਬਜ਼ੁਰਗ ਵੀ ਜਿਹੜੇ ਨੇ ਔਰਤਾਂ ਦੇ ਨਾਲ ਰੇਪ ਕਰਦੇ ਨੇ, ਵੇਖੇ ਨੇ, ਤੇ ਇੱਥੋਂ ਤੱਕ ਹੀ ਗਿਰ ਚੁੱਕੇ ਨੇ। ਆ ਬੀਬੀ ਨੇ ਕਹਿ ਦਿੱਤਾ ਕਿ ਮੈਂ ਤਾਂ ਸਰੇਆਮ ਜਿਹੜਾ ਉਹਨਾਂ ਦੇ ਸਾਹਮਣੇ ਕਹਿ ਕੇ ਬੈਠ ਕੇ ਜਿਹੜਾ ਗੱਲਾਂ ਕਹਿ ਦੂੰਗੀ, ਇਹ ਜਿਹੜੇ ਰੇਪ ਕਰਦੇ ਰਹੇ ਨੇ, ਮੱਛੀਆਂ ਖਾਂਦੇ ਰਹੇ ਨੇ ਸਰੋਵਰ ਦੇ ਵਿੱਚੋਂ ਫੜ ਫੜ ਕੇ। ਹੁਣ ਤੁਸੀਂ ਇਹਨਾਂ ਬੰਦਿਆਂ ਨੂੰ ਬਾਬੇ ਕਹਿੰਦੇ ਹੋ, ਇਹਨਾਂ ਨੂੰ ਰੱਬ ਮੰਨੀ ਬੈਠੇ ਹੋ। ਓਏ ਅਕਲ ਨੂੰ ਹੱਥ ਮਾਰੋ ਅੰਨ੍ਹਿਓ। ਉਹ ਤੁਹਾਡਾ ਜਿਹੜਾ ਪੰਜਾਬ ਦੇ ਵਿੱਚ ਆ ਐਡਾ ਵੱਡਾ ਵਿਰਸਾ ਸਾਡਾ ਗੁਰੂਆਂ ਨੇ ਸੰਧਾਰ ਦਿੱਤਾ ਹੋਇਆ, ਓਏ ਅਸੀਂ ਉਹਨੂੰ ਛੱਡ ਕੇ ਉਹ ਇਹਨਾਂ ਲਗਾੜਿਆਂ ਦੇ ਠੱਗ ਲੁੱਚੇ ਬਾਬਿਆਂ ਦੇ ਮਗਰ ਪਏ ਹੋਏ ਆ। ਫਿਰ ਤੁਸੀਂ ਕਹਿੰਦੇ ਹੋ ਜੀ ਇਹਨਾਂ ਨੇ ਚੰਦ ਚਾੜ੍ਹ ਦਿੱਤਾ। ਚੰਦ ਦਾ ਚਾੜ੍ਹਦੇ ਜੋ ਤੁਸੀਂ ਇਹਨਾਂ ਦੀ ਲੱਤਾਂ ਘੁੱਟਦੇ ਹੋ, ਇਹਨਾਂ ਨੂੰ ਮੇਵਾ ਲਿਆ ਲਿਆ ਦਿੰਦੇ ਹੋ, ਇਹਨਾਂ ਦੇ ਨਾਲ ਪੈਂਦੇ ਹੋ ਜਾ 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 ਕੇ, ਤੇ ਫਿਰ ਇਹ ਸਾਰਾ ਕੁਝ ਕਰਨਗੇ ਇਹ। ਤੁਸੀਂ ਇਹਨਾਂ ਨੂੰ ਗੁਰੂ ਮੰਨੇ ਹੋਏ ਹੋ, ਸਾਡੇ ਸਾਧਾਂ ਨੂੰ, ਇਹਨਾਂ ਇਹਨਾਂ ਨੂੰ। ਉਹ ਘਰੋਂ ਕੱਢੇ ਵੱਡੇ ਨੇ ਸਾਰੇ ਜਿਹੜੇ, ਉਹ ਸਾਰਿਆਂ ਨੇ ਕਿਤੇ ਉੱਥੇ ਡੇਰਾ ਖੋਲ੍ਹ ਲਿਆ, ਕਿਸੇ ਨੇ ਉੱਥੇ ਡੇਰਾ ਖੋਲ੍ਹ ਲਿਆ। ਉਹ ਤੁਸੀਂ ਇਹ ਨਹੀਂ ਦੇਖਿਆ ਕਿ ਇਹ ਬੰਦਾ ਕਿੱਥੋਂ ਦਾ ਕਿੱਥੋਂ ਦਾ ਨਾਂ ਰੱਖ ਲਿਆ ਨਾਨਕਸਰ ਠਾਠ, ਤੇ ਇਹਨਾਂ ਨੇ ਚੰਗੇ ਚੰਨ ਚਾੜੇ ਨੇ। ਤੇ ਹੁਣ ਜਿਹੜਾ ਆ ਜੋਨੀ ਬਾਬਾ ਜਿਹੜਾ ਵੱਡਾ ਆਪਣੇ ਆਪ ਨੂੰ ਹਿਤੈਸ਼ੀ ਕਹਾਉਂਦਾ ਸੀ ਸਿੱਖ ਕੌਮ ਦਾ, ਇਹ ਬਲਾਤਕਾਰੀਆਂ ਦੇ ਹੱਕ ਦੇ ਵਿੱਚ ਭੁਗਤ ਰਿਹਾ। ਕਹਿੰਦਾ ਮੈਨੂੰ ਸਬੂਤ ਦਿਓ। ਹੁਣ ਇਹਨੂੰ ਪੁੱਛਣਾ ਹੋਵੇ, ਆ ਬੀਬੀ ਦੇ ਜਿਹੜੀ ਰਿਕਾਰਡਿੰਗ ਆ, ਬੀਬੀ ਸਾਹਮਣੇ ਬੈਠ ਕੇ ਬੋਲ ਰਹੀ ਆ, ਹੁਣ ਤੇਰੀਆਂ ਅੱਖਾਂ ਦੇ ਵਿੱਚ ਮੋਤੀ ਉਤਰਿਆਗਾ ਕਿ ਕੰਨਾਂ ਦੇ ਵਿੱਚ ਤੇਰੇ ਕੋਈ ਇਹੋ ਜਿਹੀਆਂ ਫੁੰਸੀਆਂ ਹੋ ਗਈਆਂ ਕਿ ਤੁਹਾਨੂੰ ਸੁਣਨੋਂ ਹਟ ਗਿਆ?
ਤੁਹਾਨੂੰ ਹੁਣ ਸੁਣਨੋਂ ਹਟ ਗਿਆ। ਜੇ ਤੁਹਾਡੇ ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ, ਜਿਨ੍ਹਾਂ ਦੇ ਸੰਪਰਦਾਵਾਂ ਦੇ ਵਿੱਚ ਤੁਸੀਂ ਰਹਿ ਕੇ ਆਏ ਹੋ, ਜਿਨ੍ਹਾਂ ਦੇ ਵਿੱਚ ਗੁੰਡਾਗਰਦੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਨਿਸ਼ਾਨ ਸਾਹਿਬ ਨਹੀਂ ਹੁੰਦਾ, ਜਿਨ੍ਹਾਂ ਦੇ ਵਿੱਚ ਦੇਗ ਨਹੀਂ ਵਰਤੀ ਜਾਂਦੀ, ਜਿਨ੍ਹਾਂ ਦੇ ਵਿੱਚ ਮਿਸਰੀ ਦਾ ਪ੍ਰਸਾਦ ਚੜ੍ਹਦਾ ਗਾ, ਜਿਹੜੇ ਕਿ ਸਾਰੇ ਉਲਟ ਕੰਮ ਕਰਦੇ ਆ ਅਕਾਲ ਤਖਤ ਤੋਂ, ਜਿੰਨੇ ਵੀ ਹੈਗੇ ਨੇ ਸਾਰੇ ਉਲਟ ਕੰਮ ਕਰਦੇ ਨੇ। ਸਾਧ ਲਗਾੜੇ ਜਿੰਨੇ ਬੈਠੇ ਨੇ ਠੱਗ, ਕੋਈ ਉੱਥੇ ਬੈਠਾ, ਕੋਈ ਉੱਥੇ ਬੈਠਾ, ਉਹ ਇਹਨਾਂ ਦੀ ਸੰਘੀ ਨੱਪਣ ਵਾਲਾ ਕੋਈ ਹੈ ਨਹੀਂ, ਕੋਈ ਜੰਮਿਆ ਨਹੀਂ, ਨਾ ਕੋਈ ਸਰਕਾਰ ਇਹਨਾਂ ਨੂੰ ਹੱਥ ਪਾਉਂਦੀ ਹੈ, ਨਾ ਪ੍ਰਸ਼ਾਸਨ ਹੱਥ ਪਾਉਂਦਾ ਗਾ। ਤੇ ਜਿਹੜਾ ਤਾਹਾਂ ਗੁਰੂ ਗ੍ਰੰਥ ਸਾਹਿਬ ਦੀ ਇਹਨਾਂ ਨੇ ਮਹਾਰਾਜ ਦਾ ਜਿਹੜਾ ਪ੍ਰਗਾਸ ਕੀਤਾ ਹੋਇਆਗਾ, ਥੱਲੇ ਕੁੱਤੇ ਕੰਮ ਇਹੋ ਜਿਹੇ ਕਰ ਰਹੇ ਨੇ ਤੇ ਇਹਨਾਂ ਨੂੰ ਸ਼ੰਗ ਆਉਂਦੀ ਆ ਮਾੜੀ ਮੋਟੀ। ਮਾਫ ਕਰਨਾ ਜੇ ਕੋਈ ਸ਼ਬਦ ਜੇ ਜੇ ਕਿਸੇ ਵਰਤਿਆ ਗਿਆ ਹੋਵੇ, ਪਰ ਮੈਂ ਇਹਨਾਂ ਠੱਗਾਂ ਨੂੰ, ਇਹਨਾਂ ਹਰਾਮ ਖੋਰਾਂ ਇਹ ਲੋਕਾਂ ਨੂੰ ਕਹਿਣਾਗਾ ਕਿ ਮਾੜੀ ਮੋਟੀ ਸ਼ਰਮ ਤਾਂ ਮੰਨ ਲਓ। ਆ ਤੁਹਾਨੂੰ ਮੈਂ ਹੁਣ ਉਸ ਠੱਗ ਬਾਬੇ ਦੀ ਇੱਕ ਵੀਡੀਓ ਸੁਣਾ ਦੇ ਦਿੰਦਾ, ਹੁਣ ਸਫਾਈਆਂ ਦਿੰਦਾਗਾ, ਹੁਣ ਸਫਾਈਆਂ ਦਿੰਦਾਗਾ। ਉਹ ਕਿੱਧਰ ਵਗ ਗਿਆ? ਮਸਾਂ ਲੱਭ ਕੇ ਲਿਆਂਦਾ ਸੀ ਠਰਕੀ ਬਾਬਾ, ਵਗ ਗਿਆ। ਚਲੋ ਵੀਡੀਓ ਪਈ ਆ, ਮੈਂ ਅਗਲੀ ਵੀਡੀਓ 'ਚ ਸੁਣਾ ਸੁਣਾਉਂਗਾ ਲਾਜ਼ਮੀ। ਸੱਤ ਮਿੰਟਾਂ ਦੀ ਵੀਡੀਓ ਉਸ ਦੀ। ਲੱਖੇ ਬਾਬਾ ਕਹਿਣ ਨੂੰ ਜੀ ਨਹੀਂ ਕਰਦਾ, ਬਾਬਾ ਬਾਬਾ ਨਹੀਂ ਉਹ। ਹੁਣ ਕੀ ਉਹਨੂੰ ਨਾਮ ਦੇਵਾਂ ਮੈਂ, ਸੋਚ ਕੇ ਰੱਖ ਲੈਂਦੇ ਆ ਨਾਮ ਉਹਨਾਂ ਦਾ ਕਿ ਇਹਨਾਂ ਦੇ ਕੀ ਕੀ ਨਾਮ ਰੱਖਿਆ ਜਾਵੇ ਇਹਨਾਂ ਦਾ। ਤੇ ਆ ਅੱਗੇ ਤੁਹਾਨੂੰ ਆ ਬੈਠੀ ਆ ਉਹ ਬੀਬੀ।
ਮਾਤਾ ਜੀ, ਅਸੀਂ ਤੁਹਾਨੂੰ ਜਾਣਦੇ ਨਹੀਂ। ਸਾਨੂੰ ਇੱਕ ਅਸੀਂ ਇੱਕ ਵੀਡੀਓ ਦੇਖੀ ਤੁਹਾਡੀ, ਉਹ ਬਾਅਦ 'ਚ ਦੇਖੀ ਕਿਉਂਕਿ ਫੋਨ ਅਸੀਂ ਚ- ਮੈਂ ਚਲਾਉਂਦਾ ਨਹੀਂ ਬਹੁਤ, ਥੋੜ੍ਹਾ ਜਿਹਾ ਅਸੀਂ ਕਿਸੇ ਕੰਮ 'ਚ ਤੁਰੇ ਫਿਰਦੇ ਹਾਂ, ਤੇ ਮੈਨੂੰ ਤੁਹਾਡੇ ਮੈਸੇਜ ਆਏ ਹੋਏ ਸੀ।
ਹਾਂਜੀ। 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 ਹਾਂਜੀ।
ਤੇ ਅਸਲ ਦੇ ਵਿੱਚ ਉਹ ਮੈਸੇਜ ਇੱਕ ਪਹਿਲੋਂ ਫਤਿਹ ਬੁਲਾਈ ਹੋਈ ਸੀ ਤੁਸੀਂ,
ਹਾਂਜੀ।
ਫੇਰ ਤੁਸੀਂ ਕਿਹਾ ਸੀ ਮੈਂ ਲੱਖੇ ਬਾਬੇ ਬਾਰੇ ਕੋਈ ਗੱਲ ਕਰਨਾ ਚਾਹੁੰਦੀ ਹਾਂ।
ਹਾਂਜੀ।
ਇਹ ਉਹ ਲੱਖਾ ਬਾਬਾ ਵਾ ਵੀ ਜਿਹੜਾ ਜਗਰਾਉਂ ਨਾਨਕਸਰ ਠਾਠ ਦਾ ਮੁਖੀ ਹੈ?
ਹਾਂਜੀ।
ਉਹਨਾਂ ਦੀ ਗੱਲ ਕਰਦੇ ਤੁਸੀਂ?
ਹਾਂਜੀ। ਹਾਂਜੀ।
ਮੇਰੀ ਇੱਕ ਇੰਟਰਵਿਊ ਹੋਈ ਆ ਤੇ ਉਹ ਸਿੰਘ ਦਾ ਨਾਂ ਜਸਵੀਰ ਸਿੰਘ ਸ੍ਰੀ ਮੁਕਤਸਰ ਸਾਹਿਬ ਤੋਂ ਆ, ਉਹ ਪੱਤਰਕਾਰ ਆ।
ਹਾਂਜੀ। ਜੀ। ਜੀ।
ਉਹਨਾਂ ਨਾਲ ਬੈਠੇ ਬੈਠੇ ਜਦੋਂ ਇੱਕ ਗੱਲਬਾਤ ਚੱਲ ਪਈ ਤੇ ਮੈਨੂੰ ਚੇਤਾ ਆ ਗਿਆ ਵੀ ਇੱਕ ਮੈਨੂੰ ਮੈਸੇਜ ਆਏ ਹੋਏ ਆ, ਤੇ ਮੈਂ ਉੱਥੇ ਬੇਝਿਜਕ ਹੋ ਕੇ ਕੁਦਰਤੀ ਜਿਵੇਂ ਫੋਨ ਲਾ ਲਿਆ ਤੁਹਾਨੂੰ, ਤੁਸੀਂ ਚੱਕ ਵੀ ਲਿਆ ਰਾਤ ਨੂੰ।
ਜੀ। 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 ਜੀ, ਹਾਂਜੀ।
ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੀ ਕਾਲ ਰਿਕਾਰਡ ਹੋ ਰਹੀ ਆ, ਮੀਡੀਆ 'ਚ ਆ ਸਕਦੀ ਹੈ। ਤੁਸੀਂ ਉੱਥੋਂ ਕਹਿਤਾ ਵੀ ਕੋਈ ਚੱਕਰ ਨਹੀਂ।
ਹਾਂ ਬੇਟਾ।
ਤੁਸੀਂ ਉਸ ਸਥਾਨ ਦੇ ਨਾਲ ਸ਼ੁਰੂ ਤੋਂ ਜੁੜੇ ਹੋਏ ਸੀ।
ਹਾਂਜੀ।
ਤੁਹਾਡਾ ਜਿਹੜਾ ਹਸਬੈਂਡ ਸੀ, ਉਹ ਬਾਬੇ ਲੱਖੇ ਦਾ ਸੇਵਾਦਾਰ ਰਿਹਾ ਹੋਇਆ ਤੁਹਾਡੇ ਕਹਿਣ ਮੁਤਾਬਕ।
ਜੀ। ਸੇਵਾਦਾਰ ਰਹੇ। ਹਾਂਜੀ ਹਾਂਜੀ।
ਅਸੀਂ ਉਹ ਇੰਟਰਵਿਊ ਰਿਕਾਰਡ ਤਾਂ ਕਰ ਲਈ ਆ, ਪਰ ਅਸੀਂ ਉਹ ਰੋਕ ਕੇ ਰੱਖੀ ਹੋਈ ਆ ਵੀ ਹੋ ਸਕਦਾ ਵੀ ਇਹ ਗੱਲਬਾਤ ਜਿਹੜੀ ਹੈਗੀ ਹੈ ਤੁਹਾਡੀ, ਅਸੀਂ ਤਾਂ ਸਮਝਣਾ ਵੀ ਝੂਠੀ ਨਾ ਹੋਵੇ, ਇਹ ਨਾ ਹੋਵੇ ਵੀ ਸਾਨੂੰ ਕਿਸੇ ਬੀਬੀ ਨੇ ਬਿਆਨ ਦੇ ਦਿੱਤੇ ਤੇ ਅਸੀਂ ਕਿਸੇ ਗੁਰੂ ਘਰ ਦੀ ਨਿੰਦਾ ਕਰਤੀ, ਕਿਸੇ ਸਾਧੂ ਦੀ ਨਿੰਦਾ ਕਰਤੀ, ਹੋ ਸਕਦਾ ਸਾਡੇ ਤੇ ਪੁੱਠੀ ਨਾ ਪੈ ਜੇ।
ਹਾਂਜੀ। ਜੀ। ਹਾਂਜੀ। ਜੀ। ਹੂੰ।
ਅਸੀਂ ਉਸ ਗੱਲ ਨੂੰ, ਉਸ ਕੇਸ ਨੂੰ ਤਸਦੀਕ ਕਰਨ ਵਾਸਤੇ, ਵੈਰੀਫਾਈ ਕਰਨ ਵਾਸਤੇ ਮੈਂ ਇੱਕ ਦਿਨ ਇੱਕ ਰਾਤ ਦੇ ਸਫ਼ਰ ਤੋਂ ਬਾਅਦ ਪੰਜਾਬ ਤੋਂ ਪੱਚੀ ਸੌ ਕਿਲੋਮੀਟਰ ਦੂਰ ਆਇਆ ਮੈਂ ਅੱਜ।
ਹੂੰ। ਹਾਂ। ਹੂੰ। ਜੀ। ਜੀ।
ਸਿਰਫ ਗੁਰੂ ਘਰ ਦਾ ਨਹੀਂ ਮਸਲਾ ਇਹ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਦਾ ਵੀ ਮਸਲਾ, ਉੱਥੇ ਬੱਚਿਆਂ ਦੇ ਹੋ ਰਹੇ ਸ਼ੋਸ਼ਣ ਦਾ ਵੀ ਮਸਲਾ।
ਨਾ। ਹਾਂ, ਧੀਆਂ ਭੈਣਾਂ ਦਾ ਇੱਜ਼ਤ। ਹਾਂ, ਸ਼ੋਸ਼ਣ।
ਉੱਥੇ ਤੁਸੀਂ ਇੰਟਰਵਿਊ ਦੇ ਵਿੱਚ ਆਖਿਆ ਵੀ ਬਾਬੇ ਲੱਖੇ ਦੇ ਕੋਲੇ ਤੁਸੀਂ ਆਪ ਵੇਖਿਆ ਚਾਰ ਜਨਾਨੀਆਂ, ਜਿਹਦੇ ਵਿੱਚੋਂ ਇੱਕ ਮਾਂ ਤੇ ਤਿੰਨ ਧੀਆਂ ਚੰਡੀਗੜ੍ਹ ਤੋਂ ਆਉਂਦੀਆਂ ਸੀ, ਬਾਬੇ ਲੱਖੇ ਨਾਲ ਸੰਪਰਕ ਸੀ।
ਹੂੰ। ਹੂੰ। ਹਾਂ।
ਫੇਰ ਇੱਕ ਹਾਂਗਕਾਂਗ ਤੋਂ ਬੀਬੀ ਆਉਂਦੀ ਸੀ, ਬਾਬੇ ਲੱਖੇ ਨਾਲ ਪੈਂਦੀ ਹੁੰਦੀ ਸੀ।
ਹਾਂ, ਉਹਨਾਂ ਦਾ ਤੇ ਮੈਨੂੰ ਸ਼ੋਰ ਪਤਾ ਨਹੀਂ।
ਇੱਕ ਹੋਰ ਬੱਚੀ ਸੀਗੀ ਅਠਾਰਾਂ ਉੱਨੀ ਸਾਲ ਦੀ, ਜਿਹੜੀ ਤੁਹਾਡੀ ਰਿਸ਼ਤੇਦਾਰੀ ਚੋਂ ਸੀ।
ਉੱਥੇ ਹਸਪੀਟਲ ਦੇ ਵਿੱਚ। ਹਾਂ। ਹਾਂ।
ਉਹ ਕੁੜੀ ਨੂੰ ਘਰ ਦੇ ਕਹਿੰਦੇ ਬਾਹਰ ਭੇਜਣਾ ਤੇ ਬਾਬਾ ਲੱਖਾ ਕਹਿੰਦਾ ਮੈਂ ਭੇਜ ਦੂੰ, ਇੱਥੇ ਛੱਡ ਦੋ।
ਉੱਥੇ ਗਏ।
ਉਹ ਕੁੜੀ ਨਾ ਹਜੇ ਤੱਕ ਜਿਉਂਦੀ ਮਿਲੀ ਹੈ ਤੇ ਨਾ ਮਰੀ ਮਿਲੀ।
ਨਾ, ਨਾ ਮਰੀ ਮਿਲੀ।
ਇਹ ਗੱਲਾਂ ਤੁਸੀਂ ਮੀਡੀਆ ਦੇ ਵਿੱਚ
ਉਹਨਾਂ ਦੇ ਬਜ਼ੁਰਗ ਮੇਰੇ ਮਗਰ ਰੋਂਦੇ ਰੋਂਦੇ, ਹੁਣ ਮੇਰਾ ਖਿਆਲ ਪਿੱਛੇ ਨਾਨਾ ਨਾਨੀ ਉਹ ਡੈਥ ਹੋ ਗਈ, ਪਰ ਉਹਨਾਂ ਦੇ ਅੱਗੇ ਮਾਮਾ ਮਾਮੀ ਜੋ ਵੀ ਹੈਗੇ।
ਜਿਹੜੀਆਂ ਇਹ ਗੱਲਾਂ ਬਾਤਾਂ ਤੁਸੀਂ ਉੱਥੇ ਆਖੀਆਂ, ਉਹਦੇ 'ਚ ਹੋਰ ਗੱਲਾਂ ਜਿਹੜੀਆਂ ਆਉਂਦੀਆਂ, ਉਹਦੇ 'ਚ ਇਹ ਗੱਲਾਂ ਵੀ ਆਈਆਂ।
ਹਾਂ ਹਾਂ। ਹਾਂ।
ਤੁਸੀਂ ਇਹ ਗੱਲ ਕਹੀ ਆ ਵੀ ਬਾਬਾ ਲੱਖਾ ਤੇ ਉਹਦੇ ਸਾਥੀ
ਹਾਂ। ਹੂੰ।
ਉੱਥੇ ਮੱਛੀ ਮੰਗਾ ਕੇ ਜਾਂ ਮੱਛੀ ਸਰੋਵਰ ਚੋਂ ਮੱਛੀਆਂ ਫੜ ਕੇ,
ਮੇਰੇ ਮੇਰੇ ਹਸਬੰਡ, ਮੈਂ ਆਪ ਉਹਨਾਂ ਨੂੰ ਮਨਾ ਕੀਤਾ ਵੀ ਤੁਸੀਂ ਇਹ ਕੀ ਕਰਦੇ ਹੋ।
ਉਹਨਾਂ ਨੇ ਸੱਚੀ ਤੁਹਾਡੇ ਸਾਹਮਣੇ ਮੱਛੀਆਂ ਸਰੋਵਰ ਚੋਂ ਕੱਢ ਕੇ ਖਾਧੀਆਂ
ਮਤਲਬ ਉਹਨਾਂ ਦੇ ਅੰਦਰ ਕਮਰੇ ਦੇ ਵਿੱਚ ਵੇਖੀ ਹੈ ਨਾ ਮੈਂ ਲੈ ਕੇ ਆਂਦੇ ਹੋਏ। ਮੇਰੇ ਹਸਬੰਡ ਨੇ ਮੈंने ਆਪ, ਮਤਲਬ ਕਿ ਮੈਂ ਉਹਨਾਂ ਨਾਲ ਵੀ ਲੜੀ।
ਜਗਰਾਉਂ ਠਾਠ ਦੇ ਵਿੱਚ ਮੇਨ ਨਾਨਕਸਰ।
ਹਾਂ, ਫਿਰ ਮੈਂ ਉਹਨਾਂ ਨਾਲ ਵੀ ਲੜੀ ਵੀ ਇਹ ਤੁਸੀਂ ਕੀ ਕੀ ਕਰ ਰਹੇ ਹੋ ਇੱਥੇ, ਕਿਉਂਕਿ ਉਦੋਂ ਮਤਲਬ।
ਇਹ ਤੁਸੀਂ ਵੀਡੀਓ ਸੁਣੀ ਹੋਣੀ ਆ, ਹੋਰ ਅਜੇ ਵੀਡੀਓ ਹੋਰ ਵੀ ਆ। ਹੁਣ ਆਹ ਕਰਤੂਤਾਂ ਨੇ ਇਹਨਾਂ ਸਾਧਾਂ ਦੀਆਂ। ਜੇ ਅਸੀਂ ਇਹਨਾਂ ਨੂੰ ਲਗਾੜੇ ਕਹਿਣੇ ਆ, ਖੱਚ ਕਹਿਣੇ ਇਹਨਾਂ ਨੂੰ, ਹਰਾਮੀ ਕਹਿਣੇ ਆ ਇਹਨਾਂ ਨੂੰ, ਠੱਗ ਕਹਿਣੇ ਆ ਇਹਨਾਂ ਨੂੰ, ਬਲਾਤਕਾਰੀ ਕਹਿਣੇ ਇਹਨਾਂ ਨੂੰ, ਗੁੰਡੇ ਕਹਿਣੇ ਇਹਨਾਂ ਨੂੰ। ਫਿਰ ਇਹਨਾਂ ਦੇ ਜਿਹੜੇ ਚੇਲੇ ਚਾਟੜੇ ਨੇ, ਉਹਨਾਂ ਦੇ ਪੂਛ ਨੂੰ ਜਿਹੜੀ ਆ ਉਹ ਅੱਗ ਲੱਗ ਜਾਂਦੀ ਆ, ਮਿਰਚਾਂ ਲੱਗ ਜਾਂਦੀਆਂ, ਚਲੂਣੇ ਲੜਨ ਲੱਗ ਜਾਂਦੇ ਆ ਕਿ ਸਾਡੇ ਬਾਬੇ ਦੀ ਇਹਨਾਂ ਨੇ ਭੰਡੀ ਕਰਤੀ, ਸਾਡੇ ਬਾਬੇ ਦੇ ਇਹਨਾਂ ਨੇ ਐਂ ਕਰਤਾ। ਹੁਣ ਸਰਸੇ ਵਾਲਾ ਤੇ ਜਿਹੜੇ ਇਹ ਸਾਧ ਨੇ ਜਿਹੜੇ ਆ ਤਿੰਨੇ ਚਾਰੇ, ਹੁਣ ਦੱਸੋ ਉਹ ਇੱਕੋ ਚੱਟੇ ਵੱਟੇ ਦੇ ਚੇਲੇ ਹੈਗੇ ਕਿ ਨਹੀਂ ਹੈਗੇ? ਹੁਣ ਸਾਰਿਆਂ ਨੂੰ ਜਿਹੜਾ ਸੁਨਹਿਰੀਆ ਜੇਲ੍ਹ ਦੇ ਵਿੱਚ ਭੇਜਣਾ ਚਾਹੀਦਾ ਕਿ ਨਹੀਂ ਭੇਜਣਾ ਚਾਹੀਦਾ ਗਾ? ਸਾਰਿਆਂ ਦੇ ਉੱਤੇ ਜਿਹੜਾ ਮੁਕੱਦਮਾ ਗਾ ਉਹ ਵੱਖ-ਵੱਖ ਧਾਰਾਵਾਂ ਦੇ ਤਹਿਤ ਜਿਹੜਾ ਪ੍ਰਸ਼ਾਸਨ ਨੂੰ ਦਰਜ ਕਰਕੇ, ਇਹਨਾਂ ਨੂੰ ਗ੍ਰਿਫਤਾਰ ਕਰਕੇ, ਇਹਨਾਂ ਨੂੰ ਵਾਰੰਟ ਦੇ ਉੱਤੇ ਲਿਆ ਕੇ, ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਤੇ ਚੰਗਾ ਘੋਟਾ ਫੇਰਿਆ ਜਾਵੇ, ਚੰਗੇ ਇਹਨਾਂ ਦੇ ਪਟੇ ਲੱਗਣ, ਤੇ ਫਿਰ ਇਹ ਤੋਤੇ ਦੇ ਵਾਂਗੂ ਜਿਵੇਂ ਕਹਿੰਦੇ ਹੁੰਦੇ ਆ ਪੰਜਾਬੀ ਦੇ ਵਿੱਚ ਪੁੱਠ ਪੁੱਠ ਕੇ ਬੋਲਣਗੇ ਤੇ ਸਾਰਾ ਪਤਾ ਲੱਗ ਜੂ ਕਿੱਥੇ ਉਹ ਕੁੜੀ ਆ ਜਿਹੜੀ ਇਹ ਕਹਿੰਦੀ ਆ, ਬੀਬੀ ਕਹਿੰਦੀ ਆ ਵੀ ਗਾਇਬ ਕਰ ਦਿੱਤੀ, ਵੀ ਕਿੰਨੇ ਕਿੰਨੇ ਬੱਚਿਆਂ ਦੇ ਨਾਲ ਬਲਾਤਕਾਰ ਕਰ ਕੀਤੇ ਨੇ ਤੇ ਕਿੰਨਾ ਕਿੰਨਾ ਲੜਕੀਆਂ ਦੇ ਨਾਲ, ਕਿੰਨਾ ਕਿੰਨਾ ਬੀਬੀਆਂ ਦੇ ਨਾਲ ਇਹ ਲੱਖਾ ਤੇ ਆ ਇਹਦੀ ਜੁੰਡਲੀ ਨੇ ਕੀਤੀਆਂ ਨੇ, ਇਹ ਸਾਰਾ ਕੁਝ ਸਾਹਮਣੇ ਆ ਜਾਊਗਾ। ਪਰ ਸਰਕਾਰ ਨੂੰ ਚਾਹੀਦੀਆਂ ਹੁੰਦੀਆਂ ਵੋਟਾਂ ਡੇਰੇਦਾਰਾਂ ਤੋਂ। ਸਰਕਾਰ ਨਹੀਂ, ਮੈਨੂੰ ਨਹੀਂ ਲੱਗਦਾ ਕਿ ਸਰਕਾਰ ਕਿ ਇਹਨਾਂ ਸਾਧਾਂ ਨੂੰ ਨੱਥ ਪਾਊਗੀ ਜਾਂ ਫੜੂਗੀ, ਕਿਉਂਕਿ ਇਹਨਾਂ ਸਾਧਾਂ ਦੇ ਕੋਲੇ ਹਰਾਮ ਦਾ ਪੈਸਾ ਗਾ, ਲੋਕਾਂ ਦਾ ਪੈਸਾ। ਲੋਕ ਅੰਨੇ ਹੋ ਹੋ ਕੇ ਆਪਣੇ ਘਰ ਦਾ ਜਿਹੜੇ ਗਰੀਬ ਹੋ ਗਏ ਲੋਕਾਂ ਦੇ, ਆਪਣੇ ਬੱਚੇ ਨੂੰ ਤਾਂ ਰੋਂਦੇ ਨੂੰ ਪੰਜ ਰੁਪਏ ਦੇ ਨਹੀਂ ਸਕਦੇ, ਇਹਨਾਂ ਸਾਧਾਂ ਦੇ ਜਾ ਕੇ ਉੱਥੇ ਗੱਡੀਆਂ ਦੇ ਆਉਂਦੇ ਆ, ਜਾ ਕੇ ਉੱਥੇ ਸੋਨਾ ਚੜਾਉ ਚੜਾ ਆਉਂਦੇ ਆ, ਜਾ ਕੇ ਉੱਥੇ ਗੱਫੇ ਦੇ ਆਉਂਦੇ ਆ ਮਾਇਆ ਦੇ, ਜਿਨ੍ਹਾਂ ਨੂੰ ਵਿੱਚ ਲਵੇਟ ਕੇ ਜਿਹੜਾ ਪਤਾ ਵੀ ਨਾ ਲੱਗੇ, ਜਦੋਂ ਸਾਧ ਖੋਲ੍ਹਦਾ ਤੇ ਸਾਧ ਦੀਆਂ ਅੱਖਾਂ ਟੱਡੀਆਂ ਲੈ ਜਾਂਦੀਆਂ ਕਿ ਇਹ ਤਾਂ ਕਰੋੜ ਰੁਪਈਆ ਆ ਗਿਆ। ਇਹ ਲੋਕ ਅੰਨੇ ਨੇ, ਅੰਨੀ ਇਹਨਾਂ ਨੂੰ ਵਿਸ਼ਵਾਸ ਕਿਹਾ ਜਾ ਸਕਦਾ, ਇਹਨਾਂ ਨੂੰ ਅੰਨੀ ਸਰਦਾ ਕਿਹਾ ਜਾ ਸਕਦਾ ਗਾ। ਤੇ ਜਾਂ ਲੋਕ ਜਿਹੜੇ ਇਹ ਇੱਥੇ ਆਉਂਦੇ ਨੇ ਕਿ ਸਾਡਾ ਫਲਾਨਾ ਰੋਗ ਠੀਕ ਹੋ ਜੂ ਜਾਂ ਅਸੀਂ ਮਰਨੋਂ ਬਚ ਜਾਵਾਂਗੇ, ਨਾ ਤੁਹਾਡਾ ਰੋਗ ਠੀਕ ਹੋਵੇ, ਨਾ ਤੁਸੀਂ ਮਰਨੋਂ ਬਚੋ। ਰੋਗ ਠੀਕ ਹੋਊਗਾ ਤੁਹਾਡੇ ਜਾ ਕੇ ਡਾਕਟਰ ਦੇ ਕੋਲੇ। ਉਹ ਵੀ ਜੇ ਪਰਮਾਤਮਾ ਨੇ ਕਿਰਪਾ ਕੀਤੀ, ਜੇ ਅਕਾਲ ਪੁਰਖ ਦੀ ਦਇਆ ਹੋਈ ਤੇ ਡਾਕਟਰ ਦੇ ਹਿਸਾਬ ਦੇ ਵਿੱਚ ਆ ਗਿਆ ਤੇ ਤੁਹਾਡੇ ਸਵਾਸ ਅਜੇ ਲਿਖੇ ਹੋਏ, ਜੇ ਤੁਹਾਨੂੰ ਉਮਰ ਭੋਗਣੀ ਹੋਈ ਤਾਂ ਤੁਹਾਨੂੰ ਬਚ ਜਾਓਗੇ। ਜੇ ਤੁਸੀਂ ਇਹਨਾਂ ਠੱਗਾਂ ਦੇ ਕੋਲੇ ਜਾਓਗੇ, ਜਲਦੀ ਮਰੋਗੇ ਤੇ ਜਲਦੀ ਤੁਹਾਡਾ ਜਿਹੜਾ ਇਹ ਨਾਸ ਹੋਵੇਗਾ, ਨਾ ਇੱਥੇ ਤੁਹਾਡਾ ਕੋਈ ਵਾਲੀ ਵਾਰਸ ਹੋਊਗਾ ਤੇ ਨਾ ਗਾਹਾਂ ਜਾ ਕੇ ਹੋਊਗਾ। ਇਹਨਾਂ ਠੱਗ ਬਾਬਿਆਂ, ਇਹਨਾਂ ਅਖੌਤੀ ਸਾਧਾਂ ਤੋਂ ਜਿਹੜਾ ਬਚਣ ਦੀ ਹੁਣ ਜ਼ਰੂਰਤ ਆ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਣੇ ਕਮੈਂਟ ਵੀ ਜ਼ਰੂਰ ਲਿਖੋ, ਤਾਂ ਕਿ ਇਹਨਾਂ ਸਾਧਾਂ ਤੋਂ ਜਿਹੜੀਆਂ ਬੀਬੀਆਂ ਸਾਡੀਆਂ ਜਾਂਦੀਆਂ ਨੇ, ਧੀਆਂ ਭੈਣਾਂ ਜਾਂਦੀਆਂ ਨੇ ਜਾਂ ਬੱਚਿਆਂ ਨੂੰ ਜਿਹੜੇ ਉੱਥੇ ਛੱਡ ਆਉਂਦੇ ਨੇ, ਤੇ ਤਾਂ ਕਿ ਉਹ ਸੁਚੇਤ ਹੋ ਜਾਣ ਇਹਨਾਂ ਠੱਗ ਬਾਬਿਆਂ ਤੋਂ, ਅਖੌਤੀ ਬਾਬਿਆਂ ਤੋਂ, ਗੁੰਡਿਆਂ ਬਾਬਿਆਂ ਤੋਂ, ਤਾਂ ਕਿ ਇਹਨਾਂ ਤੇ ਜਿਹੜਾ ਇਹਨਾਂ ਦੇ ਚੁਗਲ ਦੇ ਵਿੱਚ ਨਾ ਫਸਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।